ਲਓ ਜੀ ਦੋਸਤੋ, ਏਸੀਆਂ ਦਾ ਨਵਾਂ ਸਟਾਕ ਆ ਚੁੱਕਿਆ। ਬਾਈ ਲਖਵਿੰਦਰ ਕੋਲੇ ਆਪਾਂ ਪਹੁੰਚ ਚੁੱਕੇ ਆ, AC ਲੈ ਕੇ ਹਾਜ਼ਰ ਆ ਬਾਈ। ਬਾਈ ਕੂਲਰ ਦੇ ਰੇਟ 'ਚ ਹੀ ਬਾਈ AC ਦੇ ਦਿੰਦਾ ਹੁੰਦਾ ਹੈ, ਹਨਾ? ਜੇ ਤੁਸੀਂ ਕੂਲਰ ਲੈਣ ਦੀ ਇਸ ਗਰਮੀਆਂ ਸੋਚ ਰਹੇ ਹੋ ਤਾਂ ਰੁਕ ਜਾਓ, ਕਿਉਂਕਿ ਬਾਈ ਜੀ ਜਿਹੜਾ ਕੂਲਰ ਹੈ, ਕੂਲਰ ਦੀ ਨਾ ਇੱਕ ਜਿਹੜੀ ਮੇਨ ਗੱਲ ਹੈ ਬਾਈ, ਕੂਲਰ 2-3 ਸਾਲਾਂ 'ਚ ਨਾ ਜ਼ੀਰੋ ਹੋ ਜਾਂਦਾ ਹੈ। ਕਹਿੰਦੇ ਬਾਈ ਹੋਰੀ ਕਹਿੰਦੇ ਹੁੰਦੇ ਨੇ, ਕਹਿੰਦੇ AC ਲਓ, 3-4 ਸਾਲ ਚਲਾਓ ਚਾਹੇ 5 ਸਾਲ ਚਲਾਓ, ਇਹਦੀ ਕੀਮਤ ਨਹੀਂ ਘਟਦੀ ਹੈਗੀ। ਜੇ ਕਬਾੜ 'ਚ ਵੀ ਵੇਚੋਗੇ ਤਾਂ ਵੀ 8-9 ਹਜ਼ਾਰ ਰੁਪਏ ਦਾ ਇਹ ਕਬਾੜ 'ਚ ਕੱਟ ਲੈਂਦੇ ਨੇ, ਕਿਉਂਕਿ ਪਿਓਰ ਕਾਪਰ ਦੇ ਹੁੰਦੇ ਨੇ ਬਾਈ ਜੀ। ਤੇ ਉਹੀ ਚੀਜ਼ ਆਪਾਂ ਲੈ ਕੇ ਹਾਜ਼ਰ ਹੋਏ ਹਾਂ ਅੱਜ। ਬਾਈ AC stock ਲੈ ਕੇ ਆਇਆ, ਕੂਲਰ ਤੋਂ ਵੀ ਸਸਤੇ। ਮੈਨੂੰ ਲੱਗਦਾ 15-18 ਹਜ਼ਾਰ ਦਾ ਕੂਲਰ ਆਉਂਦਾ, ਪਰ ਬਾਈ AC ਦੀ ਸਟਾਰਟਿੰਗ ਬਾਈ ਕਿੰਨੇ ਤੋਂ ਹੈ?
ਬਾਈ ਜੀ, 13,500 ਤੋਂ ਸਟਾਰਟਿੰਗ ਹੈ ਜੀ।
13,500 ਤੋਂ ਬਾਈ, 13,500 ਤੋਂ AC ਦੀ ਸਟਾਰਟਿੰਗ ਹੈ। ਅੱਛਾ, ਦਿਖਾਓਗੇ ਮਾੜਾ ਜਿਹਾ ਵੀ ਖਰਾਬ ਤਾਂ ਨਹੀਂ ਹੁੰਦੇ, ਕੀ ਗੱਲਬਾਤ ਏਸੀਆਂ ਦੀ?
ਨਹੀਂ ਜੀ ਬਾਈ ਜੀ, ਬਿਲਕੁਲ ਸਾਫ਼ AC ਨੇ।
ਠੀਕ ਹੈ ਜੀ। ਹਾਂ ਬਾਈ, ਏਸੀਆਂ ਦੀ ਹਾਲਤ ਵੀ ਬਾਈ ਬਿਲਕੁਲ ਬਾਈ, ਇਹ ਪਿਓਰ ਕਾਪਰ ਦੇ ਵਿੱਚ ਨੇ ਬਾਈ?
ਨਵੇਂ ਵਰਗਿਆਂ ਦੀ ਕੰਡੀਸ਼ਨ ਹੈ। ਹਾਂਜੀ, pure copper.
Indoor, outdoor ਸਾਰਾ?
ਇੰਡੋਰ ਵੀ ਕੋਪਰ ਚ ਹੈ।
ਹਾਂ, ਬਾਹਰਲਾ ਵੀ। ਆਹ ਦਿਖਾਓ ਮਾੜਾ ਜਿਹਾ ਖੋਲ ਕੇ।
ਇਹ ਗੋਦਰੇਜ ਹੈ ਜੀ, ਇਹ ਵੀ 1.5 ਟਨ ਦੇ ਵਿੱਚ ਹੈ।
ਠੀਕ ਹੈ ਜੀ। ਅੱਛਾ ਬਾਈ, ਕੰਪਨੀਆਂ ਆਪਣੇ ਕੋਲੇ ਕਿਹੜੀਆਂ ਕਿਹੜੀਆਂ ਮਿਲ ਜਾਂਦੀਆਂ ਨੇ?
ਕੰਪਨੀਆਂ ਸਾਰੀਆਂ ਮਿਲ ਜਾਣਗੀਆਂ ਜੀ।
ਠੀਕ ਹੈ, ਇਹ ਵੀ ਸਾਫ਼ ਹੈ ਬਾਈ ਕਾਪਰ ਦਾ। ਬਿਲਕੁਲ, ਆਹ ਕੈਲਵੀਨੇਟਰ ਹੈ।
ਸੈਮਸੰਗ, ਕੈਲਵੀਨੇਟਰ।
ਅੱਛਾ।
ਡਾਈਕਨ।
ਠੀਕ ਆ, ਉਹ ਡਾਈਕਨ ਪਿਆ, ਡਾਈਕਨ ਦਾ।
ਹਾਂਜੀ, ਲੋਇਡ ਦਾ ਮਿਲ ਜੂ।
ਅੱਛਾ ਬਾਈ, ਜਿਵੇਂ
ਹਾਇਰ ਦਾ ਮਿਲ ਜੂ। ਆਹ ਦੇਖੋ ਜੀ।
ਠੀਕ ਹੈ, ਬਹੁਤ ਘੈਂਟ ਆ ਬਾਈ। ਬਾਈ, 13,000 ਰੁਪਏ ਤੋਂ ਤੁਸੀਂ ਸਟਾਰਟ ਕਰਦੇ ਹੋ ਵੀ ਉੱਪਰ ਕਿੰਨੇ ਤੱਕ ਜਾਂਦਾ ਹੈ?
ਉੱਪਰ 15, 16, 17, ਜਿਵੇਂ ਦੀ ਕੰਡੀਸ਼ਨ ਦੇ ਹਿਸਾਬ ਨਾਲ ਲੈਣਾ ਹੈ, ਉਸ ਹਿਸਾਬ ਨਾਲ ਮਿਲ ਜੂਗਾ।
ਹਾਂ ਹਾਂ
ਕੋਈ 20 ਮਾਡਲ ਹੁੰਦਾ ਜੀ, ਕੋਈ 22, ਕੋਈ 24, ਕੋਈ 25।
ਹਾਂ, ਕਈ ਲੇਟੈਸਟ ਹੁੰਦੇ ਨੇ।
ਕੋਈ ਲੇਟੈਸਟ, ਹੁਣ 24 ਮਾਡਲ ਵੀ ਆ ਰਹੇ ਨੇ ਜੀ।
ਠੀਕ ਹੈ ਜੀ।
ਇਹਨਾਂ ਦਾ ਕਈ ਵਾਰੀ ਕੋ ਹੁੰਦਾ ਹੈ, ਜਿਵੇਂ ਸਟਾਕ ਸਾਡੇ ਕੋਲ ਆਉਂਦਾ ਹੈ, ਇਹ ਕੰਪਨੀਆਂ ਚੋਂ ਆਉਂਦੇ ਨੇ।
ਹਾਂਜੀ ਹਾਂਜੀ ਹਾਂਜੀ
ਜਿਵੇਂ ਬੈਂਕਾਂ ਦੇ ਹੋ ਗਏ, ਹੁਣ ਉਹਦੇ ਵਿੱਚ ਪੁਰਾਣੇ ਵੀ ਲੱਗੇ ਹੁੰਦੇ ਨੇ, ਉਹਦੇ ਵਿੱਚ ਨਾਲ ਦੇ ਜਿਹੜਾ ਕੰਟਰੈਕਟ ਹੁੰਦਾ ਉਹ ਪੂਰਾ ਕਲੀਅਰ ਹੋ ਜਾਂਦਾ ਉਹਨਾਂ ਦਾ।
ਨਵੇਂ ਵੀ, ਉਹ ਸਾਰੇ ਇੱਕਦਮ ਹੀ ਉਤਰਦੇ ਨੇ।
ਉਦੋਂ ਉਹਨਾਂ ਨੂੰ ਸਾਰੇ ਦਾ ਸਾਰਾ ਹੀ ਚੇਂਜ ਕਰਨਾ ਪੈਂਦਾ।
ਠੀਕ ਹੈ ਜੀ।
ਇਹ ਤਾਂ ਹੈ ਨਹੀਂ ਵੀ ਜੇ ਕੋਈ ਨਵਾਂ ਹੋ ਗਿਆ ਉਹ ਰੱਖ ਲੈਣਗੇ ਜਾਂ ਪੁਰਾਣਾ ਹੋ ਗਿਆ ਉਹਨੂੰ ਚੇਂਜ ਕਰ ਦੇਣਗੇ।
ਠੀਕ ਹੈ।
ਸਾਰੇ ਦਾ ਸਾਰਾ ਹੀ ਕੰਟਰੈਕਟ ਪੂਰਾ ਕਲੀਅਰ ਕਰਨਗੇ ਜੀ ਉਹ।
ਠੀਕ ਹੈ ਬਾਈ, 13,000 ਰੁਪਏ ਦਾ ਮੰਨ ਲਓ ਆਪਾਂ ਨੂੰ AC ਪਊਗਾ।
ਹਾਂਜੀ।
AC ਜਦੋਂ ਕੋਈ ਬੰਦਾ ਆਉਂਦਾ ਵੀ ਘੱਟ ਵੱਧ ਕਰਦੇ ਆ, ਫਿਕਸ ਰੇਟ ਨੇ ਤੁਹਾਡੇ?
ਨਹੀਂ, ਇਹ ਫਿਕਸ ਰੇਟ ਹੈ ਜੀ।
ਠੀਕ ਹੈ।
ਹਾਂਜੀ।
ਤੇ 13.5?
13.5, 14, 15।
ਬਸ 15 ਤੱਕ ਹੈ।
ਹਾਂਜੀ।
ਠੀਕ ਹੈ ਬਾਈ, AC ਤੁਸੀਂ ਦੇਖ ਸਕਦੇ ਹੋ ਬਿਲਕੁਲ ਕਾਪਰ ਦੇ ਵਿੱਚ ਨੇ, ਵਧੀਆ ਓਰੀਜਨਲ ਪੀਸ ਨੇ। ਤੁਸੀਂ ਦੇਖ ਸਕਦੇ ਹੋ ਡਾਈਕਨ ਦਾ ਤੇ ਆਊਟਡੋਰ ਪਿਆ ਹੈ ਤੇ ਬਹੁਤ ਸਾਫ਼-ਸਾਫ਼ AC ਪਏ ਨੇ, ਬਹੁਤ ਸੋਹਣੇ AC ਪਏ ਨੇ। ਬਾਈ ਕੋਲੇ ਸਟਾਕ ਆ ਚੁੱਕਿਆ ਹੈ ਤੇ ਕੰਟੈਕਟ ਤੁਸੀਂ ਕਰ ਸਕਦੇ ਹੋ। ਤੇ ਬਾਈ ਜੀ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ ਹਨਾ, ਕਿਉਂਕਿ ਜ਼ਿਆਦਾ ਵੀਡੀਓ ਵਾਇਰਲ ਹੋ ਜਾਂਦੀ ਹੈ, ਕਈ ਵਾਰੀ ਫੋਨ ਨਹੀਂ ਲੱਗਦਾ। ਫਿਰ ਜੇ ਫੋਨ ਨਾ ਲੱਗੇ ਤਾਂ ਤੁਸੀਂ ਐਡਰੈਸ ਦੱਸ ਦਿਓ ਵੀ ਬੰਦਾ ਕਿੱਥੇ ਆਵੇ।
ਇਹ ਜਾਖਲ ਮੰਡੀ, ਸਬਜ਼ੀ ਮੰਡੀ ਦੇ ਕੋਲ ਹੈ ਜੀ। ਸਬਜ਼ੀ ਮੰਡੀ ਦੇ ਵਿੱਚ ਆਪਣੀ ਸ਼ਾਪ ਹੈ, ਮਰਾਲ ਰੈਫਰੀਜਰੇਸ਼ਨ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਸੁਭਾਸ਼ ਚੰਦਰ ਬੋਸ ਆਪਣੇ
ਇੱਧਰ ਬੁੱਤ ਲੱਗਿਆ ਹੋਇਆ, ਮੈਂ ਦਿਖਾ ਦਿੰਦਾ ਥੋੜਾ ਜਿਹਾ ਤੁਹਾਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਸਾਹਮਣੇ ਨਾ ਸੁਭਾਸ਼ ਚੰਦਰ ਬੋਸ ਜੀ ਦਾ ਬੁੱਤ ਲੱਗਿਆ ਹੋਇਆ। ਆਹ ਦੇਖੋ, ਇਹ ਬੈਕ ਸਾਈਡ ਆ ਸੁਭਾਸ਼ ਚੰਦਰ ਬੋਸ ਜੀ ਦੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਬੁੱਤ ਹੈਗਾ। ਆਪਾਂ ਬੈਕ ਸਾਈਡ ਤੇ ਖੜੇ ਆ ਬੁੱਤ ਦੇ ਬਿਲਕੁਲ ਬੈਕ ਸਾਈਡ ਤੇ। ਆਹ ਨਾਲ ਹੀ ਜਿਹੜਾ ਮੰਡੀ ਹੈਗੀ ਤੇ ਆਹ ਇਸ ਸਾਈਡ ਤੇ ਪਿੱਛੇ ਇਹਦੀ ਬੈਕ ਸਾਈਡ ਵੀ ਦਾਣਾ ਮੰਡੀ ਹੈ, ਇੱਧਰ ਵੀ ਦਾਣਾ ਮੰਡੀ ਹੈ, ਵਿਚਾਲ ਵਾਲੀ ਗਲੀ ਹੈ।
ਪਿੱਛੇ ਵੀ ਦਾਣਾ ਮੰਡੀ ਹੈ ਜੀ। ਆਹ ਨਵਾਂ ਕੰਪਲੈਕਸ ਬਣਿਆ ਹੋਇਆ ਜੀ ਇੱਥੇ ਮੰਡੀ ਦੇ ਵਿੱਚ, ਮੰਡੀ ਦੇ ਕੋਲੇ ਇੱਕ ਨਵਾਂ ਕੰਪਲੈਕਸ ਬਣਿਆ ਹੋਇਆ। ਇੱਥੇ ਗਰਲਸ ਸਕੂਲ ਹੋਇਆ ਕਰਦਾ ਪਹਿਲਾਂ।
ਹਾਂ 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 ਉਹਦੇ ਨਾਲ ਹੀ ਹੈ।
ਹਾਂਜੀ, ਉਹ ਅੱਜ ਕੰਪਲੈਕਸ ਬਣਿਆ ਹੋਇਆ ਇੱਥੇ।
ਠੀਕ ਹੈ, ਠੀਕ ਹੈ।
ਹਾਂ, ਉਹਦੇ ਨਾਲ ਦੁਕਾਨ ਹੈ ਜੀ ਆਪਣੀ।
ਬਾਈ, ਆਪਾਂ ਜਾਖਲ ਦੇ ਵਿੱਚ ਖੜੇ ਆ। ਜਾਖਲ ਹਰਿਆਣਾ ਪੰਜਾਬ ਦੇ ਬਿਲਕੁਲ ਬਾਰਡਰ ਤੇ ਆ। ਥੋੜਾ ਜਿਹਾ ਮੈਂ ਦੱਸ ਦਿੰਦਾ, ਅਗਰ ਤੁਸੀਂ ਸੰਗਰੂਰ ਸਾਈਡ ਤੋਂ ਆ ਰਹੇ ਹੋ ਜਾਂ ਲੁਧਿਆਣੇ ਸਾਈਡ ਤੋਂ ਆ ਰਹੇ ਹੋ, ਲੁਧਿਆਣਾ, ਸੰਗਰੂਰ, ਸੁਨਾਮ, ਜਾਖਲ, ਤੇ ਅਗਰ ਤੁਸੀਂ ਬਠਿੰਡਾ ਸਾਈਡ ਤੋਂ ਹੋ, ਬਠਿੰਡਾ, ਮਾਨਸਾ, ਬੁਢਲਾਡਾ, ਜਾਖਲ। ਅਗਰ ਪਟਿਆਲਾ ਸਾਈਡ ਤੋਂ ਆ ਰਹੇ ਹੋ, ਪਟਿਆਲਾ, ਸਮਾਣਾ, ਪਾਤੜਾਂ, ਜਾਖਲ, ਇਸ ਤਰ੍ਹਾਂ ਜੇ ਪੈ ਜਾਂਦਾ ਬਾਈ। ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਦੇ ਉੱਤੇ ਪੈ ਜਾਂਦਾ ਹੈ। ਅਗਰ ਬਾਈ ਦਾ ਫੋਨ ਕਈ ਵਾਰੀ ਨਹੀਂ ਲੱਗ ਰਿਹਾ ਜਾਂ ਬਾਈ ਤੋਂ ਨਹੀਂ ਚੱਕਿਆ ਗਿਆ, ਕਿਉਂਕਿ ਜ਼ਿਆਦਾ ਫੋਨ ਆ ਜਾਂਦੇ ਨੇ, ਤਾਂ ਬਾਈ ਜੀ ਇਸ ਐਡਰੈਸ ਤੇ ਆ ਕੇ ਤੁਸੀਂ AC ਲੈ ਸਕਦੇ ਹੋ। ਏਸੀਆਂ ਦਾ ਫੁੱਲ ਸਟਾਕ ਆ ਚੁੱਕਿਆ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਭੈਣ ਭਾਈ ਤੱਕ ਇਹ ਵੀਡੀਓ ਪਹੁੰਚੇ ਜਿਹਨੂੰ ਏਸੀਆਂ ਦੀ ਜ਼ਰੂਰਤ ਹੈ।